ਅੱਜ ਆਪਾਂ ਬਣਾਵਾਂਗੇ ਖਸ ਦਾ ਸ਼ਰਬਤ। ਕਈ ਇਹਨੂੰ ਖਸ ਵੀ ਕਹਿ ਦਿੰਦੇ ਆ ਜਾਂ ਕਈ ਵਾਰ ਖੁਸ਼ ਵੀ ਕਹਿ ਦਿੰਦੇ ਆ। ਇਹ ਇੱਕ ਜੜੀ ਬੂਟੀ ਹੁੰਦੀ ਹੈ, ਜੜ੍ਹਾਂ ਜਿਹੀਆਂ ਹੁੰਦੀਆਂ ਨੇ ਤੇ ਸ਼ਰਬਤ ਬਣਦਾ ਹੈ ਤੇ ਗਰਮੀ ਦੇ ਵਿੱਚ ਬਹੁਤ ਹੀ ਠੰਡਕ ਪਹੁੰਚਾਉਂਦਾ ਹੈ ਤੇ ਇਹਦੇ ਬਹੁਤ ਸਾਰੇ ਫਾਇਦੇ ਵੀ ਨੇ। ਆਪਾਂ ਦੋ ਫਲੇਵਰ ਦੇ ਵਿੱਚ ਬਣਾਵਾਂਗੇ। ਕਿਸ ਤਰ੍ਹਾਂ ਬਣਾਉਣਾ ਹੈ, ਆਪਾਂ ਸਾਰੀ ਵੀਡੀਓ ਦੇ ਵਿੱਚ ਦੇਖਾਂਗੇ। ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ ਹੈ ਤੇ ਸਿਹਤ ਲਈ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਹੈ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਇੱਥੇ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਰੋਜ਼ ਨਵੀਂ ਨਵੀਂ ਰੈਸਪੀਜ਼ ਤੇ ਨਵੀਂ ਨਵੀਂ ਟਿਪਸ। ਤੇ ਨਾਲ ਹੀ ਜੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ, ਲਾਈਕ ਕਰ ਦਿਆ ਕਰੋ ਤੇ ਚੈਨਲ ਨੂੰ ਇਹ ਜਿਹੜਾ ਤੁਸੀਂ ਫੋਲੋ ਕਰ ਲਓ। ਤੇ ਜੇ ਕੋਈ ਤੁਹਾਡੇ ਸੁਝਾਅ ਹੁੰਦੇ ਨੇ ਤਾਂ ਚੈਨਲ ਤੇ ਤੁਸੀਂ ਜਿਹੜਾ ਕਮੈਂਟ ਵੀ ਕਰ ਸਕਦੇ ਹੋ। ਪੂਰੀ ਜਾਣਕਾਰੀ ਲਈ ਹੈ ਜਿਹੜੀ ਤੁਸੀਂ ਪੂਰੀ ਵੀਡੀਓ ਦੇਖਿਆ ਕਰੋ ਜੀ।
ਖਸ ਦਾ ਸ਼ਰਬਤ ਬਣਾਉਣ ਲਈ ਸਭ ਤੋਂ ਪਹਿਲਾਂ ਆਪਾਂ ਨੂੰ ਖਾਸੀ ਚਾਹੀਦੀ ਹੈ। ਇਹ ਸੁੱਕੀ ਹੋਈ ਘਾਹ ਜਿਹੀ ਹੁੰਦੀ ਹੈ, ਇਹਨੂੰ ਖਸ ਕਹਿੰਦੇ ਨੇ। ਇੱਕ ਆਯੁਰਵੈਦਿਕ ਜੜੀ ਬੂਟੀ ਹੁੰਦੀ ਹੈ। ਇਹ ਗਰਮੀ ਦੇ ਵਿੱਚ ਬਹੁਤ ਫਾਇਦੇਮੰਦ ਹੁੰਦੀ ਆ। ਇਹ ਜੜ੍ਹਾਂ ਜੀਆਂ ਤੁਹਾਨੂੰ ਕਿਸੇ ਵੀ ਪਰਚੂਨ ਦੀ ਦੁਕਾਨ ਤੋਂ ਮਿਲ ਜਾਣਗੀਆਂ, ਕਰਿਆਨੇ ਦੀ ਦੁਕਾਨ ਤੋਂ ਜਾਂ ਫਿਰ ਕੂਲਰ ਵਾਲੀ ਦੁਕਾਨ, ਅੱਜ ਕੱਲ੍ਹ ਗਰਮੀਆਂ 'ਚ ਕੂਲਰ ਬਣਦੇ ਨੇ, ਉੱਥੋਂ ਵੀ ਮਿਲ ਜਾਣਗੀਆਂ ਤੇ ਜਾਂ ਫਿਰ ਤੁਹਾਨੂੰ ਜਿੱਥੇ ਪੂਜਾ ਦਾ ਸਮਾਨ ਮਿਲਦਾ, ਉੱਥੋਂ ਮਿਲ ਜਾਂਦੀਆਂ ਨੇ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਤਿੰਨ ਚਾਰ ਵਾਰੀ ਆ ਜਿਹੜਾ ਪਾਣੀ ਥਾਈਂ ਕੱਢ ਲੈਣਾ, ਕਿਉਂਕਿ ਇਹ ਜੜ੍ਹਾਂ ਨੇਗੀਆਂ, ਇਹਨਾਂ ਦੇ ਵਿੱਚ ਮਿੱਟੀ ਹੁੰਦੀ ਆ। ਦੂਜੀ ਸਾਈਡ ਤੇ ਆਪਾਂ 2 ਤੋਂ 2.5 ਗਲਾਸ ਜਿਹੜੇ ਪਾਣੀ ਦੇ ਲੈ ਲਏ ਆ। ਆਪਾਂ ਸਾਰੀ ਰਾਤ ਲਈ ਭਿਓ ਕੇ ਰੱਖ ਦੇਵਾਂਗੇ ਇਹਨਾਂ ਨੂੰ। ਮਿੱਟੀ ਦੇ ਭਾਂਡੇ ਦੇ ਵਿੱਚ ਭਿਓ ਕੇ ਰੱਖਤਾ ਤਾਂ ਕਿ ਮਿੱਟੀ ਦੇ ਵਧੀਆ ਤੱਤ ਇਹਦੇ ਵਿੱਚ ਆ ਜਾਣ ਤੇ ਬਿਲਕੁਲ ਹੈਲਦੀ ਜਿਹੜਾ ਸ਼ਰਬਤ ਬਣ ਕੇ ਤਿਆਰ ਹੋਵੇ। ਇੱਕ ਰਾਤ ਤੋਂ ਬਾਅਦ ਆਪਣਾ ਜਿਹੜਾ ਇਹ ਤਿਆਰ ਹੋ ਗਿਆ। ਵੈਸੇ ਤਾਂ ਤੁਸੀਂ ਇਹਨੂੰ ਇਦਾਂ ਵੀ ਉਬਾਲ ਸਕਦੇ ਹੋ, ਪਰ ਮੈਂ ਜੇ ਮੈਨੂੰ ਲੱਗਦਾ ਹੈ ਕਿ ਮਿੱਟੀ ਵਗੈਰਾ ਨਾ ਹੋਵੇ, ਉਹਦੇ ਲਈ ਥੋੜ੍ਹਾ ਜਿਹਾ ਛਾਣ ਲਿਆ ਹੈ। ਛਾਣਨ ਤੋਂ ਬਾਅਦ ਜੜ੍ਹਾਂ ਇਹਦੇ ਵਿੱਚ ਆਪਾਂ ਵਾਪਸ ਪਾ ਦੇਵਾਂਗੇ। ਆਪਾਂ ਉਸੇ ਪਤੀਲੇ ਦੇ ਵਿੱਚ ਛਾਣ ਲਿਆ ਜਿਹੜੇ ਵਿੱਚ ਉਬਾਲਣਾ ਹੈ। ਇਹ ਪਾਣੀ ਆਪਾਂ ਸਾਰਾ ਹੀ ਲੈ ਲਿਆ ਤੇ ਇਹਦੇ ਵਿੱਚ ਲੋੜ ਅਨੁਸਾਰ ਆਪਾਂ ਚੀਨੀ ਆ ਜਿਹੜੀ ਪਾ ਦੇਵਾਂਗੇ। ਮਿੱਠਾ ਥੋੜ੍ਹਾ ਜਿਹਾ ਜ਼ਿਆਦਾ ਹੀ ਰੱਖਿਓ, ਫਿਰ ਤੁਸੀਂ ਇਹਨੂੰ ਜਿਹੜਾ ਸਟੋਰ ਕਰਕੇ ਵੀ ਰੱਖ ਸਕਦੇ ਹੋ, ਦੁਬਾਰਾ ਵੀ ਬਣਾ ਸਕਦੇ ਹੋ। ਤੇ ਜਿਹੜੀਆਂ ਜੜ੍ਹਾਂ ਕੱਢੀਆਂ ਸੀਗੀਆਂ ਆਪਾਂ, ਉਹ ਵੀ ਇਹਦੇ ਵਿੱਚ ਪਾ ਦੇਵਾਂਗੇ। ਤੇ ਜੜ੍ਹਾਂ ਤੁਸੀਂ ਚੰਗੀ ਤਰ੍ਹਾਂ ਧੋ ਲੈਣੀਆਂ ਨੇ ਤਾਂ ਕਿ ਮਿੱਟੀ ਆ ਜਿਹੜੀ ਬਿਲਕੁਲ ਵੀ ਨਾ ਰਹੇ। ਇਹਨਾਂ ਜੜ੍ਹਾਂ ਨੂੰ ਉਦੋਂ ਤੱਕ ਆਪਾਂ ਉਬਾਲਾਂਗੇ ਇਹਨਾਂ ਪਾਣੀ ਨੂੰ, ਜਦੋਂ ਤੱਕ ਕਿ ਇਹ ਅੱਧੇ ਤੋਂ ਵੀ ਘੱਟ ਨਹੀਂ ਰਹਿ ਜਾਂਦਾ ਹੈਗਾ। ਅੱਧਾ ਤਕਰੀਬਨ ਇਹ ਰਹਿ ਜਾਵੇ ਤੇ ਗਾੜ੍ਹਾ ਜਿਹਾ ਇਹਦਾ ਘੋਲ ਬਣ ਕੇ ਤਿਆਰ ਹੋ ਜਾਵੇ, ਆਪਣਾ ਸਿਰਪ ਜਿਹਾ ਬਣ ਕੇ ਤਿਆਰ ਹੋ ਜਾਵੇ ਤੇ ਜੜ੍ਹਾਂ ਦਾ ਸਾਰਾ ਫਲੇਵਰ ਆ ਜਿਹੜਾ ਪਾਣੀ ਤੇ ਚੀਨੀ ਦੇ ਵਿੱਚ ਆ ਜਾਵੇ। ਤੇ ਜਿਨ੍ਹਾਂ ਨੂੰ ਇਹ ਲੱਗਦਾ ਹੈ ਕਿ ਚੀਨੀ ਹੈਲਦੀ ਨਹੀਂ ਹੈਗੀ, ਉਹ ਇਹਦੇ ਵਿੱਚ ਜਿਹੜਾ ਮਿਸ਼ਰੀ ਵੀ ਪਾ ਸਕਦੇ ਨੇ। ਗੈਸ ਦੀ ਫਲੇਮ ਆ ਜਿਹੜੀ ਬੰਦ ਕਰ ਦੇਵਾਂਗੇ, ਇਹਨੂੰ ਠੰਡਾ ਹੋਣ ਲਈ ਰੱਖ ਦੇਵਾਂਗੇ। ਤੇ ਨਾਲ ਹੀ ਜਾਣਦੇ ਹਾਂ ਇਹਦੇ ਫਾਇਦੇ ਕੀ ਨੇ। ਇਹ ਪੇਟ ਦੀ ਗਰਮੀ ਠੀਕ ਕਰਨ ਵਿੱਚ ਹੈਲਪ ਕਰਦਾ ਹੈ, ਜਲਨ, ਤੇਜ਼ਾਬ ਜਾਂ ਫਿਰ ਬਾਡੀ ਤੇ ਪਿੱਤ ਹੋ ਜਾਂਦੀ ਆ, ਬੁਖਾਰ, ਸਕਿਨ ਰੋਗਾਂ ਲਈ ਜਾਂ ਪਿਸ਼ਾਬ ਦੀ ਜਲਣ, ਮਾਸਪੇਸ਼ੀਆਂ ਦੀ ਅਕੜ, ਸਿਰ ਦਰਦ ਲਈ, ਸਭ ਲਈ ਬਹੁਤ ਫਾਇਦੇਮੰਦ ਹੈ। ਇਹ ਦਵਾਈਆਂ ਦੇ ਵਿੱਚ ਵਰਤਿਆ ਜਾਂਦਾ ਹੈ। ਤੇ ਹੁਣ ਆਪਾਂ ਜਦੋਂ ਇਹ ਕੋਸਾ ਜਿਹਾ ਹੋ ਗਿਆ, ਉਸ ਟਾਈਮ ਤੇ ਇੱਕ ਭਾਂਡਾ ਲਵਾਂਗੇ ਤੇ ਵਿੱਚ ਆਪਾਂ ਮਲਮਲ ਦਾ ਕੱਪੜਾ ਵਿਛਾ ਲਵਾਂਗੇ ਤਾਂ ਕਿ ਜਿਹੜੀ ਮਾੜੀ ਮੋਟੀ ਮਿੱਟੀ ਹੋਊਗੀ ਉਹ ਵੀ ਨਿਕਲ ਜੂਗੀ। ਛਾਣਨੀ ਦੇ ਰਾਹੀਂ ਇਹਨੂੰ ਆਪਾਂ ਛਾਣ ਲਵਾਂਗੇ, ਬਿਲਕੁਲ ਸਾਫ਼ ਕਰ ਲਵਾਂਗੇ। ਇਹਦੀ ਜਿਹੜੀ ਵਰਤੋਂ ਆ ਆਯੁਰਵੇਦ ਦੇ ਵਿੱਚ ਸਿਰ ਤੇ ਮਾਲਿਸ਼ ਕਰਨ ਲਈ ਵੀ ਵਰਤੀ ਜਾਂਦੀ ਹੈ। ਇਹਦੇ ਨਾਲ ਜਿਹੜੀ ਡਿਪਰੈਸ਼ਨ ਜਾਂ ਟੈਨਸ਼ਨ ਦੂਰ ਹੁੰਦੀ ਆ ਤੇ ਨੀਂਦ ਵੀ ਚੰਗੀ ਆਉਂਦੀ ਆ।
ਇਹ ਆਪਾਂ ਛਾਣ ਲਿਆ, ਇਸ ਤਰ੍ਹਾਂ ਇਹ ਆਪਣਾ ਸਿਰਪ ਬਣ ਕੇ ਤਿਆਰ ਹੋ ਗਿਆ। ਤੁਸੀਂ ਚਾਹੋ ਇਹਨੂੰ ਜਿਹੜਾ ਸਟੋਰ ਕਰਕੇ ਵੀ ਰੱਖ ਸਕਦੇ ਹੋ, 1-2 ਮਹੀਨੇ ਤੱਕ ਵੀ ਰੱਖ ਸਕਦੇ ਹੋ। ਫਰਿੱਜ ਦੇ ਵਿੱਚ 1-2 ਮਹੀਨੇ ਤੱਕ ਆਰਾਮ ਨਾਲ ਤੁਸੀਂ ਇਸ ਸਿਰਪ ਨੂੰ ਰੱਖ ਸਕਦੇ ਹੋ। ਜਿੰਨੀ ਕੁ ਲੋੜ ਆ ਓਨਾ ਕੁ ਗਲਾਸ ਦੇ ਵਿੱਚ ਪਾ ਕੇ, ਇਹਦੇ ਵਿੱਚ ਠੰਡਾ ਪਾਣੀ ਪਾ ਕੇ ਤੁਸੀਂ ਜਿਹੜਾ ਪੀ ਸਕਦੇ ਹੋ। ਹੁਣ ਆਪਾਂ ਇਹਨੂੰ ਸਟੋਰ ਕਰਨ ਲਈ ਸਾਈਡ 'ਤੇ ਰੱਖ ਦੇਵਾਂਗੇ ਤੇ ਸ਼ਰਬਤ ਵੀ ਆਪਾਂ ਬਣਾ ਲਵਾਂਗੇ। ਇੱਕ ਮੈਂ ਬੋਤਲ ਲੈ ਲਈ ਆ, ਇਹਦੇ ਵਿੱਚ ਮੈਂ ਸਟੋਰ ਕਰਕੇ ਰੱਖ ਲੂੰਗੀ। ਇਹ ਗਰਮੀ ਦੇ ਵਿੱਚ ਬਹੁਤ ਹੀ ਜ਼ਿਆਦਾ ਠੰਡਕ ਪਹੁੰਚਾਉਂਦਾ ਏ ਤੇ ਕੂਲਰਾਂ ਦੇ ਵਿੱਚ ਵੀ ਪਾਇਆ ਜਾਂਦਾ ਏ। ਘਾਹ ਫੂਸ ਦੇ ਨਾਲ ਨਾਲ ਖਸ ਦੀਆਂ ਜੜ੍ਹਾਂ ਵੀ ਜਿਹੜਾ ਕੂਲਰ ਦੇ ਵਿੱਚ ਪਾਈਆਂ ਜਾਂਦੀਆਂ ਨੇ। ਇਹਦੀ ਖੁਸ਼ਬੂ ਤੇ ਠੰਡਕ ਪ੍ਰਦਾਨ ਕਰਦਾ ਏ। ਪਹਿਲੇ ਪੁਰਾਣੇ ਜ਼ਮਾਨਿਆਂ ਦੇ ਵਿੱਚ ਇਹਦੇ ਪਰਦੇ ਵਗੈਰਾ ਵੀ ਲਗਾਏ ਜਾਂਦੇ ਸੀਗੇ। ਇੱਕ ਤਰ੍ਹਾਂ ਦਾ ਆਪਾਂ ਤਿਆਰ ਕਰ ਲਿਆ, ਦੂਜਾ ਆਪਾਂ ਕਲਰ ਵਾਲਾ ਤਿਆਰ ਕਰਾਂਗੇ। ਤੁਸੀਂ ਚਾਹੋ ਕਲਰ ਨਾ ਵੀ ਪਾਓ, ਜੇ ਤੁਹਾਨੂੰ ਲੱਗਦਾ ਹੈ ਕਿ ਕੈਮੀਕਲ ਨੇਗੇ ਕਲਰ ਦੇ ਵਿੱਚ, ਤਾਂ ਤੁਸੀਂ ਕਲਰ ਸਕਿਪ ਵੀ ਕਰ ਸਕਦੇ ਹੋ। ਜਿੱਦਾਂ ਮੈਂ ਇੱਕ ਸਿੰਪਲ ਰੱਖਿਆ, ਇਸ ਤਰ੍ਹਾਂ ਦਾ ਵੀ ਹੈ ਜਿਹੜਾ ਸਿੰਪਲ ਤੁਸੀਂ ਰੱਖ ਸਕਦੇ ਹੋ। ਤੇ ਦੋਨੋਂ ਤਰ੍ਹਾਂ ਦਾ ਆਪਣਾ ਸ਼ਰਬਤ ਇਹ ਤਿਆਰ ਹੋ ਗਿਆ। ਹੁਣ ਆਪਾਂ ਇਹਨੂੰ ਸਰਵ ਕਰ ਲੈਂਦੇ ਹਾਂ। ਸਰਵ ਕਿਸ ਤਰ੍ਹਾਂ ਕਰਨਾ ਉਹ ਵੀ ਦੇਖ ਲੈਂਦੇ ਹਾਂ ਆਪਾਂ। ਇਹ ਸਿਰਪ ਆਪਣਾ ਬਣ ਕੇ ਤਿਆਰ ਹੋ ਗਿਆ। ਦੂਜੀ ਸਾਈਡ ਤੇ ਆਪਾਂ ਗਲਾਸ ਲਵਾਂਗੇ, ਗਲਾਸ ਦੇ ਵਿੱਚ ਬਰਫ਼ ਪਾ ਲਵਾਂਗੇ ਤੇ 1 ਤੋਂ 1.5 ਕੜਛੀ ਹੈ ਜਿਹੜੀ ਆਪਾਂ ਸਿਰਪ ਦੀ ਇਹਦੇ ਵਿੱਚ ਪਾ ਲਈ ਆ ਤੇ ਬਾਕੀ ਦਾ ਪਾਣੀ ਪਾ ਲਵਾਂਗੇ, ਕਿਉਂਕਿ ਮਿੱਠਾ ਕਾਫੀ ਪਾਇਆ ਹੋਇਆ ਸੀਗਾ ਆਪਾਂ। ਤੇ ਬਰਫ਼ ਆ ਜਿਹੜੀ ਪਾ ਲਈ ਆ, ਉੱਪਰ ਪੁਦੀਨੇ ਦੇ ਪੱਤੇ ਆ ਉਹ ਵੀ ਆਪਾਂ ਪਾ ਲਵਾਂਗੇ। ਟੇਸਟੀ ਸਿਰਪ ਆਪਣਾ ਬਣ ਕੇ ਤਿਆਰ ਆ। ਤੇ ਦੂਜੀ ਸਾਈਡ ਤੇ ਦੂਜੇ ਫਲੇਵਰ ਲਈ ਵੀ ਆਪਾਂ ਥੋੜਾ ਜਿਹਾ ਇਹਦੇ ਵਿੱਚ ਖਸ ਦਾ ਸ਼ਰਬਤ ਪਾ ਲਿਆ ਤੇ ਬਰਫ਼ ਪਾ ਲਵਾਂਗੇ, ਲੋੜ ਅਨੁਸਾਰ ਇਹਦੇ ਵਿੱਚ ਪਾਣੀ ਪਾ ਲਿਆ ਤੇ ਉੱਪਰ ਪੁਦੀਨੇ ਦੇ ਪੱਤੇ ਪਾ ਲਏ ਆ। ਤੁਸੀਂ ਚਾਹੋ ਤਾਂ ਇਹਦੇ ਵਿੱਚ ਥੋੜੀ ਜਿਹੀ ਕਾਲੀ ਮਿਰਚ ਜਾਂ ਫਿਰ ਚਾਟ ਮਸਾਲਾ ਵੀ ਪਾ ਸਕਦੇ ਹੋ, ਪਰ ਸ਼ਰਬਤ ਆ ਜਿਹੜਾ ਮਿੱਠਾ ਹੀ ਹੁੰਦਾ ਹੈ, ਇਸ ਲਈ ਆਪਾਂ ਮਿੱਠਾ ਹੀ ਜਿਹੜਾ ਸ਼ਰਬਤ ਬਣਾਇਆ ਹੈ। ਦੋਨੋਂ ਤਰ੍ਹਾਂ ਦਾ ਸ਼ਰਬਤ ਬਣ ਕੇ ਤਿਆਰ ਆ। ਇਸ ਲਈ ਸਰਦੀ ਦੇ ਵਿੱਚ ਜਿਹੜਾ ਸਾਨੂੰ ਖਸ ਦਾ ਸ਼ਰਬਤ ਜ਼ਰੂਰ ਪੀਣਾ ਚਾਹੀਦਾ ਹੈ। ਜੇ ਵੀਡੀਓ ਚੰਗੀ ਲੱਗੇ ਲਾਈਕ ਕਰ ਦਿਓ, ਇਦਾਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Thank you ਜੀ।